ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਚਤੁਰਥੀ ਦੇ ਦਿਨ ਮਾਤਾ ਕੁਸ਼ਮਾਂਡਾ ਦੀ ਪੂਜਾ ਕੀਤੀ ਜਾਂਦੀ ਹੈ, ਜੋ ਨਵਦੁਰਗਾ ਦਾ ਚੌਥਾ ਰੂਪ ਹੈ। maa kushmanda ਸਾਰੇ ਜਗਤ ਦੀ ਪਾਲਣਹਾਰ ਹਨ। ਉਹਨਾਂ ਦੀ ਹਸੀ ਨਾਲ ਜਗਤ ਦਾ ਨਿਰਮਾਣ ਹੋਇਆ ਸੀ, ਇਸ ਕਰਕੇ ਮਾਂ ਨੂੰ ਕੁਸ਼ਮਾਂਡਾ ਕਿਹਾ ਜਾਂਦਾ ਹੈ। ਮਾਂ ਦੇ ਆਸ਼ੀਰਵਾਦ ਨਾਲ ਜੀਵਨ ਵਿੱਚ ਖੁਸ਼ਹਾਲੀ ਅਤੇ ਸਫਲਤਾ ਪ੍ਰਾਪਤ ਹੁੰਦੀ ਹੈ। ਅੱਜ ਨਵਰਾਤਰੇ ਦਾ ਚੌਥਾ ਦਿਨ ਹੈ, ਜੋ maa kushmanda ਨੂੰ ਸਮਰਪਿਤ ਹੈ। ਆਓ ਜਾਣਦੇ ਹਾਂ ਕਿਵੇਂ ਕੀਤੀ ਜਾਂਦੀ ਹੈ maa kushmanda ਦੀ ਪੂਜਾ।
ਅੱਜ ਨਰਾਤੇ ਦੇ ਚੌਥੇ ਦਿਨ maa kushmanda ਦੀ ਭਗਤਾਂ ਵੱਲੋਂ ਪੂਜਾ ਕੀਤੀ ਜਾਂਦੀ ਹੈ। maa kushmanda ਨੂੰ ਸ੍ਰਿਸ਼ਟੀ ਦੀ ਮਾਤਾ ਮੰਨਿਆ ਜਾਂਦਾ ਹੈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਦੋਂ ਦੁਨੀਆ ਭਰ ਵਿੱਚ ਹਨੇਰਾ ਸੀ ਤਾਂ maa kushmanda ਨੇ ਆਪਣੀ ਮੁਸਕਰਾਹਟ ਨਾਲ ਬ੍ਰਹਮਾਂਡ ਦੀ ਰਚਨਾ ਕੀਤੀ ਸੀ। ਮਾਂ ਦਾ ਚੌਥਾ ਰੂਪ ਸੌਖਾ ਅਤੇ ਆਨੰਦਮਈ ਮੰਨਿਆ ਜਾਂਦਾ ਹੈ, ਜੋ ਭਗਤਾਂ ਨੂੰ ਨਵੀਂ ਊਰਜਾ ਦਿੰਦਾ ਹੈ। ਅੱਜ ਦੇ ਦਿਨ ਸਾਰੇ ਮੰਦਰਾਂ ਵਿੱਚ ਮਾਂ ਦੀ ਵਿਸ਼ੇਸ਼ ਪੂਜਾ ਕੀਤੀ ਜਾ ਰਹੀ ਹੈ। ਭਗਤ ਵਿਸ਼ੇਸ਼ ਤੌਰ ਤੇ ਮਾਂ ਦੇ ਚਰਨ ਵਿੱਚ ਲਾਲ ਰੰਗ ਦੇ ਫੁੱਲ ਅਤੇ ਮਿਠਾਈਆਂ ਭੇਟ ਕਰਦੇ ਹਨ। ਕਿਹਾ ਜਾਂਦਾ ਹੈ ਕਿ maa kushmanda ਦੀ ਸੇਵਾ ਕਰਨ ਨਾਲ ਸਰੀਰ ਵਿੱਚ ਸ਼ਕਤੀ ਅਤੇ ਮਨ ਵਿੱਚ ਸ਼ਾਂਤੀ ਪ੍ਰਾਪਤ ਹੁੰਦੀ ਹੈ। ਇਸ ਚੌਥੇ ਦਿਨ ਦੀ ਪੂਜਾ ਦੇ ਖਾਸ ਅਰਥ ਹਨ। ਮਾਂ ਦੇ ਆਸ਼ੀਰਵਾਦ ਨਾਲ ਭਗਤਾਂ ਦੇ ਸਾਰੇ ਦੁੱਖ ਦੂਰ ਹੁੰਦੇ ਹਨ ਅਤੇ ਖੁਸ਼ਹਾਲੀ ਵੱਧਦੀ ਹੈ। ਇਸ ਦੇ ਨਾਲ ਹੀ ਲੋਕ ਆਪਣੇ ਘਰਾਂ ਅਤੇ ਮੰਦਰਾਂ ਵਿੱਚ ਸ਼ਰਧਾ ਨਾਲ ਮਾਂ ਦੀ ਸੇਵਾ ਕਰਦੇ ਹਨ। ਇਸ ਸਮੇਂ ਮੰਦਰਾਂ ਵਿੱਚ maa kushmanda ਦੇ ਚਰਨਾਂ ਵਿੱਚ ਵਿਸ਼ੇਸ਼ ਹਵਨ ਅਤੇ ਜਪ ਕੀਤੇ ਜਾ ਰਹੇ ਹਨ। ਸੈਂਕੜੇ ਭਗਤ ਮਾਂ ਦੇ ਦਰਸ਼ਨ ਲਈ ਇਕੱਠੇ ਹੋਏ ਹਨ। ਸਾਰੇ ਮੰਦਰ ਲਾਲ ਰੰਗ ਦੇ ਫੁੱਲ ਅਤੇ ਰੋਸ਼ਨੀ ਨਾਲ ਸਜੇ ਹੋਏ ਹਨ। ਇਹ ਮੰਨਿਆ ਜਾਂਦਾ ਹੈ ਕਿ ਮਾਂ ਦੇ ਦਰਸ਼ਨ ਨਾਲ ਭਗਤਾਂ ਦੇ ਜੀਵਨ ਵਿੱਚ ਸਾਰੇ ਕਸ਼ਟ ਖਤਮ ਹੁੰਦੇ ਨੇ ਤੇ ਮਾਂ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਮਾਤਾ ਰਾਣੀ ਦੀ ਪੂਜਾ ਕਰਨ ਨਾਲ ਮਨੁੱਖਾਂ ਨੂੰ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਧਨ, ਸਾਰੇ ਰੋਗ ਤੇ ਦੁੱਖ ਦੂਰ ਹੁੰਦੇ ਹਨ। ਇਸ ਦੇ ਨਾਲ ਹੀ ਜੀਵਨ ਕਾਲ ਦੀ ਪ੍ਰਸਿੱਧੀ ਵੀ ਵੱਧਦੀ ਹੈ। ਮਾਂ ਦੁਰਗਾ ਦੇ ਸਾਰੇ ਰੂਪਾਂ ਵਿੱਚੋਂ maa kushmanda ਦਾ ਰੂਪ ਸੂਰਜ ਵਾਂਗ ਚਮਕਦਾਰ ਹੁੰਦਾ ਹੈ। maa kushmanda ਦੀ ਪੂਜਾ ਕਰਨ ਨਾਲ ਬੁੱਧੀ ਦਾ ਵਿਕਾਸ ਵੀ ਹੁੰਦਾ ਹੈ, ਨਾਲ ਹੀ ਜੀਵਨ ਵਿੱਚ ਫੈਸਲੇ ਲੈਣ ਦੀ ਸ਼ਕਤੀ ਵੱਧਦੀ ਹੈ। ਮਾਂ ਦੁਰਗਾ ਦਾ ਇਹ ਰੂਪ ਆਪਣੇ ਸ਼ਰਧਾਲੂਆਂ ਨੂੰ ਆਰਥਿਕ ਉਚਾਈਆਂ ਤੇ ਲਿਜਾਣ ਵਿੱਚ ਲਗਾਤਾਰ ਮਦਦਗਾਰ ਮੰਨਿਆ ਜਾਂਦਾ ਹੈ। ਆਓ ਜਾਣਦੇ ਹਾਂ maa kushmanda ਦੀ ਪੂਜਾ ਵਿਧੀ। ਸਭ ਤੋਂ ਪਹਿਲਾਂ ਸਵੇਰੇ ਜਲਦੀ ਇਸ਼ਨਾਨ ਕਰਨ ਤੋਂ ਬਾਅਦ ਮਾਤਾ ਕੁਸ਼ਮਾਂਡਾ ਦਾ ਧਿਆਨ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਉਹਨਾਂ ਨੂੰ ਗੰਗਾ ਜਲ ਨਾਲ ਅਭਿਸ਼ੇਕ ਕਰਕੇ ਲਾਲ ਕੱਪੜੇ, ਲਾਲ ਰੰਗ ਦੇ ਫੁੱਲ, ਅਕਸ਼ਤ, ਸਿੰਦੂਰ, ਪੰਚਮੇਵ, ਨਵੇਦਿਆ, ਸ਼ਿੰਗਾਰ ਸਮੱਗਰੀ ਚੜ੍ਹਾਈ ਜਾਂਦੀ ਹੈ। ਇਸ ਦੌਰਾਨ ਮਾਤਾ ਕੁਸ਼ਮਾਂਡਾ ਦੇ ਮੰਤਰ ਦਾ ਲਗਾਤਾਰ ਜਾਪ ਕੀਤਾ ਜਾਂਦਾ ਹੈ। ਆਖਿਰ ਵਿੱਚ ਘਰ ਦੇ ਬਜ਼ੁਰਗਾਂ ਨੂੰ ਮੱਥਾ ਟੇਕ ਕੇ ਪ੍ਰਸ਼ਾਦ ਵੰਡਿਆ ਜਾਂਦਾ ਹੈ। Bureau report, Jagbani T V.